ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ Maska chaska ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੁੱਦਾ GURDASPUR ਦਾ ਮੁੱਦਾ ਵਾ ਬਾਈਪਾਸ ਦਾ, ਜਿਹੜਾ ਅ, ਪਠਾਨਕੋਟ ਨੂੰ ਰੋਡ ਜਾਂਦਾ, ਉਹਦੇ ਲਾਗੇ, ਬਾਈਪਾਸ ਦੇ ਲਾਗੇ ਇੱਕ ਨਿੱਜੀ ਹੋਟਲ ਹੈ, ਜਿਹ 'ਚ ਇੱਕ ਬੜੀਆਂ ਵਧੀਆ ਵਧੀਆ ਜਿਹੜੀਆਂ ਉਹਨਾਂ ਨੇ ਬ੍ਰਾਂਚਿਸ ਲੈ ਕੇ ਆਏ ਨੇ, ਕਿਉਂਕਿ ਮੋਸਟਲੀ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਜਿਹੜੇ ਵੱਡੇ ਘਰਾਣੇ ਨੇ ਉਹੀ ਕਿਤੇ ਨਾ ਕਿਤੇ ਘਾਣ ਕਰਦੇ ਨਜ਼ਰ ਆ ਰਹੇ ਨੇ। ਅਸੀਂ ਆਹ ਦੇਖਾਂਗੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਉਣ ਕਿ ਇੱਥੇ ਜਿਹੜਾ ਪਾਣੀ ਆ, ਉਹ ਗੰਦਾ ਪਾਣੀ ਜਿਹੜਾ ਉਹ ਇੱਥੇ ਜੰਗਲਾਤ ਦੀ ਜਗ੍ਹਾ ਤੇ ਸੁੱਟਿਆ ਗਿਆ, ਜਿਹਦੇ ਨਾਲ ਕਿ ਇੱਥੇ ਜਿਹੜੇ ਰੁੱਖ ਸੀ ਹਰੇ ਭਰੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਪਰਲੀ ਸਾਈਡ ਤੇ ਦਿਖਾਉਣ ਕਿ ਸਾਰੇ ਜਿਹੜੇ ਦਰਖਤ ਸੀ ਇੱਥੇ ਲੱਗੇ, ਉਹ ਸਾਰੇ ਜਿਹੜੇ ਖਤਮ ਹੋ ਗਏ। ਪਰ ਇਹਨਾਂ ਨੂੰ ਕਿਤੇ ਵੀ ਫਗ- ਫਰਕ ਜਿਹੜਾ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਰਿਹਾ ਵਾ। ਨੁਕਸਾਨ ਕੀ ਹੋ ਰਿਹਾ ਵਾ? ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਧਰਲੀ ਸਾਈਡ ਤੇ ਦਿਖਾਉਣ ਕਿ ਘਰ ਵੀ ਨੇ, ਕਿਉਂਕਿ ਸੜਕ ਤੋਂ ਥੋੜੀ ਦੂਰ ਘਰ ਵੀ ਹੈਗੇ ਨੇ ਲੋਕਾਂ ਦੇ, ਜਿੱਥੇ ਕਾਫੀ ਵਸੋਂ ਆ। ਪਰ ਇਹਦੇ ਪਾਣੀ ਦੇ ਨਾਲ ਲੱਖਾਂ ਬਿਮਾਰੀਆਂ ਜਿਹੜੀਆਂ ਉਹ ਪਾਣੀ ਬ- ਪੈਦਾ ਕਰ ਰਿਹਾ। ਪਰ ਕਿ ਇਹ ਜਿਹੜੇ ਲੋਕ ਨੇ ਕੁੰਭਕਰਨ ਦੀ ਨੀਂਦ ਦੇ ਸੁੱਤੇ ਨੇ ਤੇ ਇਹਨਾਂ ਨੂੰ ਕੋਈ ਵੀ ਫਰਕ ਨਹੀਂ ਆ, ਕਿਉਂਕਿ ਸਰਕਾਰੀ ਦਰਬਾਰੇ ਇਹਨਾਂ ਦੀਆਂ ਚੱਲਦੀਆਂ ਨੇ। ਸੋ ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਇਹ ਪਾਣੀ ਇੱਥੇ ਸੁੱਟ ਸਕਦੇ ਨੇ, ਜੇ ਸੁੱਟ ਸਕਦੇ ਨੇ ਤੇ ਉਹਦੇ ਕੀ ਪੈਰਾਮੀਟਰ ਸੀ। ਦੂਜੇ ਬੰਨੇ ਜੇ ਅਸੀਂ ਗੱਲ ਕਰੀਏ ਤੇ ਜਿਹੜੀ ਇਹਨਾਂ ਨੇ ਇੱਥੇ ਪਾਣੀ ਜਿਹੜਾ ਸੁੱਟ ਰਹੇ ਨੇ, ਬੜੇ ਲੰਬੇ ਸਮੇਂ ਤੋਂ ਸੁੱਟ ਰਹੇ ਨੇ, ਤੇ ਕ- ਇੱਥੇ ਜਿਹੜਾ ਹੋਟਲ ਆ ਇਹਦੇ ਚ ਅਮ, ਅਹ, ਕਾਫੀ ਜਿਹੜੇ ਫੰਕਸ਼ਨ ਵੀ ਹੁੰਦੇ ਨੇ, ਜਿਵੇਂ ਵਿਆਹਾਂ ਸ਼ਾਦੀਆਂ ਦੇ, ਤੇ ਹਜ਼ਾਰਾਂ ਲੋਕ ਆਉਂਦੇ ਨੇ। ਕਿ ਇਹ ਜਿਹੜਾ ਗੰਦਗੀ ਵਾਲਾ ਪਾਣੀ ਹੈ ਉਹਨਾਂ ਨੂੰ ਵੀ ਜਿਹੜਾ ਦੂਸ਼ਿਤ ਕਰ ਰਿਹਾ, ਕਿਉਂਕਿ ਇਹ ਜਿਹੜਾ ਹੋਟਲ ਤੋਂ ਵੱਧ ਤੋਂ ਵੱਧ ਜਿਹੜਾ ਵਾ ਉਹ ਸੌ ਕੁ ਫੁੱਟ ਜਿਹੜਾ ਇੱਕ ਸਾਈਡ ਤੇ ਜਿਹੜਾ ਪਾਣੀ ਸੁੱਟਿਆ, ਤੇ ਲਗਭਗ ਇਹਨਾਂ ਨੇ ਜਿਹੜਾ ਮੱਲਿਆ ਵਾ ਤਿੰਨ ਸੌ ਤੋਂ ਚਾਰ ਸੌ ਫੁੱਟ ਜਿਹੜਾ ਵਾ ਉਹ ਜੰਗਲਾਤ ਦੀ ਜਗ੍ਹਾ ਦੇ ਵਿੱਚ ਪਾਣੀ ਆ। ਸੋ ਤੁਸੀਂ ਦੇਖੋਗੇ, ਆਪਣੇ ਕੈਮਰਾਮੈਨ ਨੂੰ ਕਹਾਂਗਾ ਪਾਣੀ ਦੇ ਜੇ ਹਾਲਾਤ ਦੇਖੋ, ਅਗਰ ਇਹਦੇ ਵਿੱਚ ਕੋਈ ਦਵਾਈ ਦਾ ਛਿੜਕਾਅ ਵੀ ਹੋ ਜਾਂਦਾ ਤੇ ਇਹ ਬਿਮਾਰੀਆਂ ਰਹਿਤ ਹੋਣਾ ਸੀ। ਇਹ 'ਚੋਂ ਬੜੀ ਬਦਬੂ ਆ ਰਹੀ ਆ, ਬੜੀ ਗੰਦੀ ਸਮੈਲ ਆ। ਅਤੇ ਜਿਹੜਾ ਸਾਨੂੰ ਜਿਹੜਾ ਗਲਤ ਕਾਰਨ ਇਹਨਾਂ ਨੇ ਕੀਤਾ ਕਿ ਜਿਹੜੇ ਰੁੱਖ ਸੀ, ਇਹਦੇ ਪਾਣੀ ਦੇ ਨਾਲ ਉਹ ਰੁੱਖ ਜਿਹੜੇ ਆ ਉਹ ਸੁੱਕਦੇ ਨਜ਼ਰ ਆ ਰਹੇ ਨੇ। ਸੋ ਵਿਭਾਗ ਨਾਲ ਵੀ ਗੱਲ ਕੀਤੀ ਜਾਏਗੀ, ਕਿਉਂਕਿ ਹੁਣ ਇਲੈਕਸ਼ਨ ਦਾ ਦੌਰ ਆ, ਚੋਣ ਕਮਿਸ਼ਨ ਨਾਲ ਵੀ ਗੱਲ ਕੀਤੀ ਜਾਏਗੀ ਕਿ ਇਹਨਾਂ ਵਿਅਕਤੀਆਂ ਦੇ ਉੱਤੇ ਕੀ ਬਣਦੀ ਕਾਰਵਾਈ ਹੋਏਗੀ। ਨਾਲੇ ਦੂਜੇ ਪਾਸੇ ਲੋਕਾਂ ਨੂੰ ਪੁੱਛਿਆ ਜਾਏਗਾ ਕਿ ਜਿਹੜਾ ਇਹ ਕੰਮ ਕਰ ਰਹੇ ਨੇ, ਕਿਉਂਕਿ ਇਹ ਨਿੱਜੀ ਫਾਇਦੇ ਵਾਸਤੇ ਆ, ਕੋਈ ਸਮਾਜ ਭਲਾਈ ਦਾ ਕੰਮ ਨਹੀਂ ਕਰ ਰਹੇ। ਅਗਰ ਸਮਾਜ ਭਲਾਈ ਦਾ ਕੰਮ ਹੋਏ ਤਾਂ ਅਸੀਂ ਕਹਿ ਵੀ ਸਕਦੇ ਹਾਂ ਕਿ ਇਹਨਾਂ ਕੋਲ ਸਾਧਨ ਨਹੀਂ ਸੀ, ਪਰ ਜੇ ਲੋਕਾਂ ਕੋਲ ਪੈਸੇ ਲੈ ਰਹੇ ਨੇ ਤੇ ਕੀ ਜਿਹੜਾ ਇਹ ਕੰਮ ਕਰ ਰਹੇ ਨੇ ਉਹ ਠੀਕ ਹੈ? ਆਪਣੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸੋ। ਧੰਨਵਾਦ ਜੀ।